ਜਿਹੜਾ ਨਰੇਗਾ ਹੈ, ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ ਸੌ ਦਿਨ ਦੀ ਗਾਰੰਟੀ ਨ- ਨੌਕਰੀ ਦੀ, ਉਹ hundred percent funded Government of India ਦਾ ਸੀ। ਜਿਹੜਾ ਹੁਣ ਲੇਟੈਸਟ ਉਹਨਾਂ ਨੇ ਕਰ ਦਿੱਤਾ ਹੈ, ਇੱਕ ਐਜਾ ਫੈਸਲਾ ਲਿੱਤਾ ਹੈ, ਮੈਨੂੰ ਚਾਹਣਾ ਹੈ ਕਿ ਉਹ ਵਿਡਰਾਅ ਕੀਤਾ ਜਾਏ, ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ। ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ, ਪਹਿਲੀ ਗੱਲ ਤਾਂ ਨਾਮ ਬਦਲਣਾ, ਉਹ ਉਹਨਾਂ ਦਾ ਮੈਨੂੰ ਲੱਗਦਾ ਪੋਲੀਟੀਕਲ ਹੋਣਾ ਹੈ ਕਿ ਗਾਂਧੀ ਨਾਂ ਨਹੀਂ ਹੋਣਾ, ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ। ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਵੇ ਤੇ ਉਹ ਬਦਲਣੀ ਨਹੀਂ ਚਾਹੀਦੀ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ, ਬੜੀ ਅਹਿਮ ਹੈ। ਨਰੇਗਾ hundred percent Government of India the scheme ਸੀ। ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਤੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ। ਇੱਕ, ਉਹਨਾਂ ਨੇ ਕਿਹਾ ਹੈ ਕਿ ਹੁਣ ਉਹ ਸੱਠ ਪਰਸੈਂਟ ਸੈਂਟਰ ਸਰਕਾਰ ਕਰੂਗੀ, ਚਾਲੀ ਪਰਸੈਂਟ ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ ਹੈ। ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ? ਜਿਹੜੀਆਂ ਗ- ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ ਦਸ ਸਾਲਾਂ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਐਜਾ ਬੁਰਾ ਹਾਲ ਕਰ ਦਿੱਤਾ Punjab ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦਾ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ।